ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਰ ਰਹੇ ਹਾਂ ਜੀ ਪੰਜਾਬੀ ਦੇ ਅਗਲੇ ਪ੍ਰਸ਼ਨ। ਸਾਡਾ ਅੱਜ ਦਾ ਪਹਿਲਾ ਪ੍ਰਸ਼ਨ, ਪ੍ਰੀਤ ਲੜੀ ਰਸਾਲਾ ਕਦੋਂ ਤੋਂ ਛਪਣਾ ਸ਼ੁਰੂ ਹੋਇਆ? ਇਹ ਹੋਇਆ ਉੱਨੀ ਸੌ ਤੇਤੀ ਤੋਂ। ਪ੍ਰੀਤ ਲੜੀ ਰਸਾਲੇ ਦੇ ਉੱਪਰ ਵੀ ਲਿਖਿਆ ਹੁੰਦਾ ਸੀ ਉੱਨੀ ਸੌ ਤੇਤੀ ਤੋਂ ਸ਼ੁਰੂ। ਇਹ ਪੁੱਛਿਆ ਜਾ ਸਕਦਾ, ਆਪਾਂ ਪਹਿਲਾਂ ਵੀ ਕੀਤਾ ਯਾਦ। ਅਗਲਾ ਸਾਡਾ ਪ੍ਰਸ਼ਨ ਹੈ ਜੀ, ਕਠਹਿਰਾ ਨਾਵਲ ਕਿਸ ਦੀ ਰਚਨਾ ਹੈ? ਇਹ ਹੈ ਮਿੱਤਰ ਮਿੱਤਰ ਸੈਨ ਮੀਤ। ਇਹ ਦੋ ਪ੍ਰਸ਼ਨ ਆਪਣੇ ਥੋੜ੍ਹੇ ਜਿਹੇ ਅਲੱਗ ਵਿਸ਼ੇ ਨਾਲ ਸੰਬੰਧਿਤ ਸੀ। ਇਸ ਤੋਂ ਅਗਲੇ ਪ੍ਰਸ਼ਨ ਸਾਡੇ ਜੋ ਹਨ, ਇਹ ਸਾਰੇ ਪੰਜਾਬ ਦੇ ਮੇਲੇ ਅਤੇ ਤਿਉਹਾਰ ਜੋ ਲੇਖ ਲਿਖਿਆ ਹੋਇਆ ਵਣਜਾਰਾ ਬੇਦੀ ਦਾ, ਉਸ ਦੇ ਵਿੱਚੋਂ ਲਏ ਗਏ ਆ। ਪੰਜਾਬ ਦੇ ਮੇਲੇ ਅਤੇ ਤਿਉਹਾਰ ਕਿਸ ਦਾ ਲੇਖ ਹੈ? ਇਹ ਹੈ ਜੀ ਵਣਜਾਰਾ ਬੇਦੀ, ਸੁਹਿੰਦਰ ਸਿੰਘ ਵਣਜਾਰਾ ਬੇਦੀ, ਜਿਨ੍ਹਾਂ ਨੂੰ ਲਿਖਿਆ ਜਾਂਦਾ ਐਸ ਐਸ ਵਣਜਾਰਾ ਬੇਦੀ। ਸਾਡਾ ਅਗਲਾ ਪ੍ਰਸ਼ਨ ਹੈ ਜੀ, ਬਸੰਤ ਦਾ ਤਿਉਹਾਰ ਕਦੋਂ ਹੁੰਦਾ ਹੈ? ਇਹ ਹੁੰਦਾ ਮਾਘ ਸੁਦੀ ਪੰਚਮੀ, ਪੰਚਮੀ ਹੁੰਦਾ ਪੰਜ। ਪਰ ਹੁਣ ਤੁਸੀਂ ਪਿੱਛੇ ਦੇਖਿਆ ਹੋਣਾ ਕਿ ਜਿਹੜਾ ਬਸੰਤ ਦਾ ਤਿਉਹਾਰ ਸੀ ਇਹ ਸੀ ਅਠਾਈ ਮਾਘ ਨੂੰ, ਤੇ ਪੰਚਮੀ ਦਾ ਮਤਲਬ ਹੁੰਦਾ ਪੰਜ। ਇੱਥੇ ਥੋੜ੍ਹਾ ਜਿਹਾ ਧਿਆਨ ਰੱਖਣਾ, ਮੈਂ ਤੁਹਾਡੇ ਕੋਲ ਇੱਕ ਤੁਹਾਡੇ ਲਈ ਇੱਕ ਥੋੜ੍ਹੀ ਜਿਹੀ ਡਾਇਰੀ ਖੋਲ੍ਹ ਕੇ ਰੱਖੀ ਸੀ, ਠੀਕ ਹੈ, ਤੁਹਾਨੂੰ ਦੱਸ ਸਕਾਂ ਥੋੜ੍ਹਾ ਜਿਹਾ। ਅੱਜ ਆਪਣੀ ਤਰੀਕ ਹੋ ਗਈ ਐਤਵਾਰ, ਕੁਦਰਤੀ ਮੈਂ ਅੱਜ ਹੀ ਵਿਹਲਾ ਸੀ, ਠੀਕ ਹੈ। ਪਿੱਛੇ ਜੇ ਆਪਾਂ ਚੱਲਦੇ ਹਾਂ ਬਸੰਤ ਦੇ ਤਿਉਹਾਰ 'ਤੇ, ਸ਼ਾਇਦ ਦਸ ਕੁ ਫਰਵਰੀ ਦੇ ਕਰੀਬ ਸੀ, ਮੈਂ ਹੁਣੀ ਦੇਖਿਆ। ਇਹ ਦੇਖੋ, ਮੇਲਾ ਬਸੰਤ ਪੰਚਮੀ, ਪੰਚਮੀ ਹੁੰਦਾ ਪੰਜ, ਪਰ ਆਪਾਂ ਬਿਕਰਮੀ ਸੰਮਤ ਦੇ ਹਿਸਾਬ ਨਾਲ ਦੇਖੀਏ ਤਾਂ ਮਾਘ ਸੀ ਅਠਾਈ, ਸਾਕਾ ਸੰਮਤ ਦੇ ਹਿਸਾਬ ਨਾਲ ਦੇਖੀਏ ਮਾਘ ਹੋਇਆ ਵਿਆ ਇੱਕੀ, ਨਾਨਕਸ਼ਾਹੀ ਸੰਮਤ ਦੇ ਵਿੱਚ ਹੈ ਅਠਾਈ। ਮਤਲਬ ਬਿਕਰਮੀ ਸੰਮਤ ਵਾਲਾ ਮਾਘ ਅਤੇ ਨਾਨਕਸ਼ਾਹੀ ਜੋ ਆਪਾਂ ਕੈਲੰਡਰ ਯੂਜ਼ ਕਰਦੇ ਹਾਂ, ਠੀਕ ਆ, ਵਰਤਦੇ ਹਾਂ, ਉਸ ਦੇ ਵਿੱਚ ਵੀ ਹੈ ਅਠਾਈ। ਪਰ ਇੱਥੇ ਲਿਖਿਆ ਹੋਇਆ ਛੋਟਾ ਜਿਹਾ ਇੱਕ ਮਾਘ ਸੁਦੀ ਪੰਚਮੀ। ਜਿਹੜੇ ਆਪਣੇ ਪੁਰਬ ਤਿਉਹਾਰ ਮੇਲੇ ਆਉਂਦੇ ਆ ਉਹ ਇਹਨਾਂ ਦੇ ਹਿਸਾਬ ਨਾਲ ਹੁੰਦੇ ਆ, ਠੀਕ ਹੈ। ਚਾਹੇ ਭਾਰਤ ਦੇ ਵਿੱਚ ਚੱਲਦਾ ਬਿਕਰਮੀ ਸੰਮਤੀ ਹੈ, ਉਸ ਦੇ ਹਿਸਾਬ ਨਾਲ ਤਾਂ ਬਸੰਤ ਰੁੱਤ ਜਿਹੜਾ ਆਪਣਾ ਬਸੰਤ ਦਾ ਮੇਲਾ ਆ ਇਹ ਬਣਦਾ ਅਠਾਈ ਮਾਘ ਨੂੰ, ਪਰ ਆਪਾਂ ਕਰ ਰਹੇ ਹਾਂ ਮਾਘ ਸੁਦੀ ਪੰਚਮੀ। ਜਿਹੜੀ ਇਹ ਸੁਦੀ ਹੁੰਦੀ ਹੈ ਅਤੇ ਇੱਕ ਹੁੰਦੀ ਹੈ ਵਦੀ, ਠੀਕ ਹੈ, ਉਹਨਾਂ ਦੇ ਹਿਸਾਬ ਨਾਲ ਜਿਹੜੇ ਮੇਲੇ ਤਿਉਹਾਰ ਆਪਣੇ ਰੱਖੇ ਜਾਂਦੇ ਆ। ਆਪਾਂ ਹੁਣ ਅੱਜ ਦੀ ਤਰੀਕ 'ਤੇ ਚੱਲਦੇ ਹਾਂ, ਠੀਕ ਹੈ। ਇਹ ਜਿਹੜਾ ਸੁਦੀ ਹੈ ਨਾ, ਸੁਦੀ ਤੋਂ ਬਾਅਦ ਚਲਦੇ ਚਲਦੇ ਸੁਦੀ ਏਕਮ, ਸੁਦੀ ਦੂਜ, ਤੀਜ, ਪੰਚਮੀ, ਠੀਕ ਹੈ, ਇਸ ਤਰ੍ਹਾਂ ਕਰਦੇ ਕਰਦੇ ਆ ਜਾਂਦੀ ਹੈ ਚੌਦਸ, ਠੀਕ ਹੈ, ਬਾਰਸ, ਤੇਰਸ, ਚੌਦਸ। ਇਸ ਤੋਂ ਬਾਅਦ ਫਿਰ ਸਿੱਧੀ ਪੂਰਨਮਾਸ਼ੀ ਆਊਗੀ, ਪੁੰਨਿਆ ਆਊਗੀ, ਠੀਕ ਹੈ, ਮਤਲਬ ਚੰਦਰਮਾ ਪੂਰਾ ਹੋ ਰਿਹਾ, ਥੋੜ੍ਹਾ ਥੋੜ੍ਹਾ ਵੱਧ ਰਿਹਾ।
ਅੱਜ ਹੋ ਗਈ ਸਤਾਰਾਂ ਤਰੀਕ। ਇੱਥੇ ਜਿਹੜੀ ਮਾਘ ਸੁਦੀ ਹੈ, ਫੱਗਣ ਪੰਜ ਹੀ ਚੱਲ ਰਿਹਾ, ਠੀਕ ਹੈ। ਇੱਧਰ ਫੱਗਣ ਚੱਲ ਪਿਆ ਤੇ ਇੱਧਰ ਸੁਦੀ ਦੇ ਵਿੱਚ ਹਜੇ ਮਾਘ ਹੀ ਚੱਲ ਰਿਹਾ। ਨਾਨਕਸ਼ਾਹੀ ਦੇ ਵਿੱਚ ਵੀ ਪੰਜ ਫੱਗਣ ਅੱਜ, ਤੇ ਬਿਕਰਮੀ ਸੰਮਤ ਦੇ ਵਿੱਚ ਜਿਹੜਾ ਦੋ ਹਜ਼ਾਰ ਪਝੱਤਰ ਚੱਲ ਰਿਹਾ, ਇਸ ਦੇ ਵਿੱਚ ਵੀ ਪੰਜ ਹੈ, ਪਰ ਸੁਦੀ ਦੇ ਵਿੱਚ ਹਜੇ ਮਾਘ ਹੀ ਚੱਲ ਰਿਹਾ ਤੇ ਬਾਰਸ ਤੇਰਸ ਇਕੱਠੀਆਂ ਹੀ ਆ ਗਈਆਂ ਦੋਨੇ, ਠੀਕ ਹੈ। ਜਿਹੜੀਆਂ ਆਪਾਂ ਬਾਰਸ ਦੇਖਦੇ ਹਾਂ, ਪੁੰਨਿਆ, ਮੱਸਿਆ ਦੇਖਦੇ ਹਾਂ, ਉਹ ਇਹਨਾਂ ਦੇ ਹਿਸਾਬ ਨਾਲ ਹੁੰਦੀਆਂ। ਅੱਜ ਦਾ ਦਿਨ ਸੀਗਾ ਗਿਆਰਾਂ ਘੰਟਿਆਂ ਦਾ। ਸੂਰਜ ਚੜ੍ਹਿਆ ਸੱਤ ਵੱਜ ਕੇ ਬਾਰਾਂ ਮਿੰਟ ਦੇ ਤੇ ਛੇ ਵੱਜ ਕੇ ਬਾਰਾਂ ਮਿੰਟ ਤੇ ਛਿਪ ਗਿਆ। ਹੁਣ ਆ ਗਈ ਬਾਰਸ ਤੇਰਸ ਇਕੱਠੀ, ਇਸ ਤੋਂ ਬਾਅਦ ਆਊਗੀ ਚੌਦਸ, ਮਤਲਬ ਚੌਦਾਂ ਆਊਗੀ, ਮਾਘ ਸੁਦੀ ਚੌਦਸ। ਚੌਦਸ ਤੋਂ ਬਾਅਦ ਹੁਣ ਪੂਰਨਮਾਸ਼ੀ ਹੋਊਗੀ, ਮਤਲਬ ਸੂਰਜ ਕੱਲ੍ਹ ਨੂੰ, ਮਤਲਬ ਪਰਸੋਂ ਪੂਰਾ ਹੋ ਜਾਊਗਾ, ਠੀਕ ਆ। ਇਹ ਹੈਗਾ ਮਾਘ ਸੁਦੀ ਪੂਰਨਮਾਸ਼ੀ ਆ ਗਈ। ਸੁਦੀ ਜਦੋਂ ਚੌਦਸ ਹੋ ਜੇ ਫਿਰ ਆਉਂਦੀ ਹੈ ਪੂਰਨਮਾਸ਼ੀ, ਤੇ ਇਸ ਤੋਂ ਬਾਅਦ ਫਿਰ ਵਦੀ ਚੱਲ ਜਾਂਦੀ ਹੈ। ਸੂਰਜ ਸੁਦੀ ਤੋਂ ਬਾਅਦ ਚੱਲਦੀ ਹੈ ਵਦੀ, ਫੱਗਣ ਵਦੀ ਏਕਮ। ਇਸੇ ਤਰ੍ਹਾਂ ਚੱਲਦੇ ਚੱਲਦੇ ਏਕਮ, ਦੂਜ, ਬਾਰਸ, ਤੇਰਸ, ਚੌਦਸ ਤੇ ਵਦੀ ਤੋਂ ਬਾਅਦ ਆਊਗੀ ਫਿਰ ਮੱਸਿਆ, ਕਾਲੀ ਰਾਤ, ਠੀਕ ਹੈ। ਇਹਨਾਂ ਨੂੰ ਧਿਆਨ ਵਿੱਚ ਰੱਖਣਾ, ਉਲਝ ਨਾ ਜਾਣਾ। ਮੈਂ ਤੁਹਾਨੂੰ ਤਾਂ ਦੱਸ ਰਿਹਾ ਸੀ ਕਿ ਪੰਚਮੀ ਲਿਖਿਆ, ਤੁਸੀਂ ਬੋਲੋਗੇ ਕਿ ਪੰਚਮੀ ਉਸ ਦਿਨ ਤਾਂ ਅਠਾਈ ਮਾਘ ਸੀ। ਮਤਲਬ ਇਹਨਾਂ ਨੂੰ ਧਿਆਨ ਵਿੱਚ ਰੱਖਣਾ ਕਿ ਕਈ ਤਰ੍ਹਾਂ ਦੇ ਮਹੀਨੇ ਆ ਜਿਹੜੇ ਚੱਲ ਰਹੇ ਆ। ਬਾਕੀ ਤੁਸੀਂ ਆਪਣੇ ਆਪ ਕਿਸੇ ਤੋਂ ਪੁੱਛ ਲੈਣਾ ਜਾਂ ਡਾਇਰੀ ਤੇ ਦੇਖ ਲੈਣਾ, ਸਮਝ ਲੱਗ ਜੂਗੀ ਸਾਰੀ, ਠੀਕ ਹੈ। ਵੰਡ ਤੋਂ ਵੰਡ ਤੋਂ ਪਹਿਲਾਂ ਸਭ ਤੋਂ ਵੱਡਾ ਬਸੰਤ ਪੰਚਮੀ ਦਾ ਮੇਲਾ ਕਿੱਥੇ ਲੱਗਦਾ ਸੀ? ਇਹ ਲੱਗਦਾ ਸੀ ਲਾਹੌਰ ਦੇ ਵਿੱਚ, ਹਕੀਕਤ ਰਾਏ ਦੀ ਸਮਾਧ ਉੱਤੇ। ਸਾਡਾ ਅਗਲਾ ਪ੍ਰਸ਼ਨ ਹੈ ਜੀ, ਪੰਜਾਬ ਵਿੱਚ ਕਿੱਥੋਂ ਦਾ ਬਸੰਤ ਮੇਲਾ ਪ੍ਰਸਿੱਧ ਹੈ? ਇਹ ਪ੍ਰਸਿੱਧ ਹੈ ਜੀ ਪਟਿਆਲੇ ਦਾ, ਤੇ ਇੱਕ ਹੈ ਛੇ ਹਰਟਾ, ਪਰ ਇਸ ਨੂੰ ਇਸ ਤਰ੍ਹਾਂ ਨਹੀਂ ਬੋਲਿਆ ਜਾਂਦਾ ਛੇ ਹਰਟਾ, ਉੱਥੇ ਛੇ ਹਰਟਾ ਖੂਹ ਹੈ, ਛੇ ਹਰਟਾਂ ਇਕੱਠੀਆਂ ਚੱਲਦੀਆਂ, ਪਰ ਇਸ ਨੂੰ ਬੋਲਿਆ ਜਾਂਦਾ ਛੇਹਰਟਾ ਸਾਹਿਬ। ਉੱਧਰਲੇ ਲੋਕ ਇਸੇ ਤਰ੍ਹਾਂ ਹੀ ਬੋਲਦੇ ਆ, ਠੀਕ ਹੈ, ਛੇਹਰਟਾ ਸਾਹਿਬ। ਹੋਲੀ ਕਿਸ ਦੇਸੀ ਮਹੀਨੇ ਵਿੱਚ ਹੁੰਦੀ ਹੈ? ਇਹ ਹੁੰਦੀ ਹੈ ਜੀ ਫੱਗਣ ਦੇ ਵਿੱਚ। ਹੋਲੀ ਦਾ ਸੰਬੰਧ ਕਿਸ ਪੁਰਾਣਿਕ ਕਥਾ ਨਾਲ ਹੈ? ਇਹ ਹੈ ਪ੍ਰਹਿਲਾਦ ਭਗਤ ਦੀ ਕਥਾ ਦੇ ਨਾਲ, ਇਹ ਤੁਹਾਨੂੰ ਯਾਦ ਹੋਣਾ। ਪੰਜਾਬ ਵਿੱਚ ਹੋਲੀ ਕਿੱਥੋਂ ਦੀ ਪ੍ਰਸਿੱਧ ਹੈ? ਅਨੰਦਪੁਰ ਸਾਹਿਬ ਦੀ। ਹੋਲਾ ਮਹੱਲਾ ਦਸਵੇਂ ਗੁਰੂ ਨਾਲ ਸੰਬੰਧਿਤ ਹੈ। ਸ਼੍ਰੀ ਗੋਬਿੰਦ ਜੀ ਨੇ ਹੋਲਾ ਮਹੱਲਾ ਜਿਹੜਾ ਮਨਾਉਣਾ ਸ਼ੁਰੂ ਕੀਤਾ ਸੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ।
ਤੀਆਂ ਦਾ ਤਿਉਹਾਰ ਇਹ ਹੁੰਦਾ ਸਾਵਣ ਵਿੱਚ, ਸਾਉਣ ਦੇ ਮਹੀਨੇ। ਪੁਰਾਣ ਕਥਾਵਾਂ ਅਨੁਸਾਰ ਧਰਤੀ ਕਿਸ ਉੱਪਰ ਖੜੀ ਹੈ? ਇਹ ਖੜੀ ਹੈ ਜੀ ਸ਼ੇਸ਼ਨਾਗ ਦੇ ਫਣਾਂ ਉੱਪਰ। ਉਪਜਾਊ ਸ਼ਕਤੀ ਵੀ ਜਿਹੜੀ ਜ਼ਮੀਨ ਦੀ ਹੈ, ਕਿਹਾ ਜਾਂਦਾ ਕਿ ਸ਼ੇਸ਼ਨਾਗ ਤੇ ਹੀ ਨਿਰਭਰ ਕਰਦੀ ਹੈ। ਆਪਾਂ ਕਰ ਰਹੇ ਹਾਂ ਪੁਰਾਣ ਕਥਾਵਾਂ, ਠੀਕ ਹੈ। ਇੱਕ ਬਲਦ ਦੇ ਸਿਰ ਤੇ ਵੀ ਖੜੀ ਹੈ, ਪਰ ਆਪਾਂ ਪੁਰਾਣ ਕਥਾਵਾਂ ਦੇ ਅਨੁਸਾਰ ਇੱਥੇ ਇਹ ਪ੍ਰਸ਼ਨ ਕੀਤਾ ਹੈ। ਨਾਗ ਦੇਵਤਾ ਦੀ ਪੂਜਾ ਕਰਨ ਵਾਲਿਆਂ ਮੇਲਿਆਂ ਨੂੰ ਕੀ ਕਿਹਾ ਜਾਂਦਾ ਹੈ? ਇਹ ਕਿਹਾ ਜਾਂਦਾ ਨਾਗ ਮਹਾ।
ਗੁੱਗੇ ਨਾਲ ਸੰਬੰਧਿਤ ਮੇਲੇ ਕਿਸ ਰੁੱਤ ਨਾਲ ਸੰਬੰਧਿਤ ਹਨ? ਵਰਖਾ ਰੁੱਤ। ਗੁੱਗੇ ਮਤਲਬ ਸੱਪ ਨਾਲ ਸੰਬੰਧਿਤ, ਤੇ ਜਦੋਂ ਮੀਂਹ ਪੈਂਦਾ ਤੇ ਇਹ ਜਿਹੇ ਜਿਹੜੇ ਸੱਪ ਕੀੜੇ ਆ ਬਾਹਰ ਆ ਜਾਂਦੇ ਆ, ਠੀਕ ਹੈ, ਤੇ ਫਿਰ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਗੁੱਗੇ ਦਾ ਸੰਬੰਧ ਹੈ ਸੱਪ ਪੂਜਾ ਦੇ ਨਾਲ। ਲੋਕ ਕਥਾਵਾਂ, ਇੱਥੇ ਆ ਗਿਆ ਜੀ ਲੋਕ ਕਥਾ। ਲੋਕ ਕਥਾਵਾਂ ਅਨੁਸਾਰ ਗੁੱਗਾ ਕੀ ਸੀ? ਇਹ ਸੀ ਸੱਪਾਂ ਦਾ ਰਾਜਾ, ਇਨਸਾਨੀ ਰੂਪ ਧਾਰਨ ਕਰਨ ਵਾਲਾ ਸੱਪ। ਇਹ ਸੀ ਇੱਕ ਰਾਜਪੂਤ ਯੋਧਾ। ਨੋਟ, ਛਪਾਰ ਦਾ ਮੇਲਾ ਮਹੱਤਵਪੂਰਨ ਹੈ, ਇਸ ਬਾਰੇ ਚੰਗੀ ਤਰ੍ਹਾਂ ਪੜ੍ਹ ਲੈਣਾ, ਆਪਾਂ ਅਗਲੇ ਪੇਜ ਤੇ ਕਰ ਰਹੇ ਹਾਂ, ਠੀਕ ਹੈ ਜੀ। ਸਾਡਾ ਅਗਲਾ ਪ੍ਰਸ਼ਨ ਜੀ, ਗੁੱਗੇ ਪੀਰ ਦਾ ਮੇਲਾ ਕਿੱਥੇ ਲੱਗਦਾ ਹੈ? ਇਹ ਲੱਗਦਾ ਲੁਧਿਆਣਾ ਦੇ ਪਿੰਡ ਛਪਾਰ ਦੇ ਵਿੱਚ। ਜਿਹੜਾ ਇਹ ਛਪਾਰ ਦਾ ਮੇਲਾ ਹੈ ਗੁੱਗੇ ਨਾਲ ਸੰਬੰਧਿਤ ਹੈ, ਠੀਕ ਹੈ, ਇਹ ਵੀ ਯਾਦ ਰੱਖਣਾ ਤੁਸੀਂ। ਛਪਾਰ ਦਾ ਮੇਲਾ ਕਦੋਂ ਲੱਗਦਾ ਹੈ? ਭਾਦਰੋਂ ਭਾਦੋਂ ਸੁਦੀ ਚੌਦਾਂ, ਮਤਲਬ ਜਿਹੜੀ ਚੌਦਸ ਆਪਾਂ ਕੀਤੀ ਸੀ, ਚੌਦਸ ਭਾਦੋਂ ਦੀ ਸੁਦੀ, ਇਹ ਯਾਦ ਰੱਖਣਾ। ਸੁਦੀ ਵਦੀ ਇਸ ਤਰ੍ਹਾਂ ਹੀ ਉਲਝਾ ਕੇ ਪੁੱਛਿਆ ਜਾ ਸਕਦਾ ਤੁਹਾਨੂੰ। ਗੁੱਗੇ ਪੀਰ ਦਾ ਮੇਲਾ ਛਪਾਰ ਪਿੰਡ ਦੀ ਕਿਸ ਦਿਸ਼ਾ ਵੱਲ ਲੱਗਦਾ ਹੈ? ਇਹ ਪ੍ਰਸ਼ਨ ਕਈ ਵਾਰ ਪੁੱਛਿਆ ਗਿਆ। ਇਹ ਲੱਗਦਾ ਦੱਖਣੀ ਦਿਸ਼ਾ ਵੱਲ, ਦੱਖਣੀ ਗੁੱਠ ਦੇ ਵਿੱਚ, ਦੱਖਣੀ ਹਿੱਸੇ ਵੱਲ। ਗੁੱਗੇ ਜਾਂ ਛਪਾਰ ਦਾ ਮੇਲਾ ਕਦੋਂ ਤੋਂ ਲੱਗਦਾ ਹੈ? ਅਠਾਰਾਂ ਸੌ ਅੱਸੀ ਬਿਕਰਮੀ ਤੋਂ ਇਹ ਮੇਲਾ ਜਿਹੜਾ ਲੱਗਣਾ ਸ਼ੁਰੂ ਹੋਇਆ ਸੀ। ਰਾਜਸਥਾਨ ਦੇ ਵਿੱਚ ਕਿਸੇ ਮਾੜੀ ਤੋਂ ਮਿੱਟੀ ਲਿਆ ਕੇ, ਮਾੜੀ ਮਤਲਬ ਮਟੀ, ਉੱਥੋਂ ਮਿੱਟੀ ਲਿਆਂਦੀ ਗਈ, ਠੀਕ ਹੈ, ਤੇ ਅਠਾਰਾਂ ਸੌ ਅੱਸੀ ਤੋਂ ਫਿਰ ਇਹ ਮੇਲਾ ਜਿਹੜਾ ਲੱਗਣਾ ਸ਼ੁਰੂ ਹੋ ਗਿਆ। ਛਪਾਰ ਦੇ ਮੇਲੇ ਦਾ ਸਰੂਪ ਕਿਸ ਤਰ੍ਹਾਂ ਦਾ ਬਣ ਚੁੱਕਿਆ ਹੈ? ਇਹ ਅੱਜ ਕੱਲ੍ਹ ਲੌਕਿਕ ਰੂਪ ਧਾਰਨ ਕਰ ਚੁੱਕਿਆ ਮੇਲਾ। ਕਿਹੜੇ ਇਲਾਕਿਆਂ ਵਿੱਚ ਦੇਵੀ ਮਾਤਾ ਦੀ ਪੂਜਾ ਵਧੇਰੇ ਹੁੰਦੀ ਹੈ? ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀਆਂ ਦੇਵੀਆਂ ਉਹਨਾਂ ਦੀ ਪੂਜਾ ਜ਼ਿਆਦਾ ਹੁੰਦੀ ਹੈ। ਦੇਵੀ ਮਾਤਾ ਦੇ ਮੇਲੇ ਕਿਹੜੇ ਮਹੀਨਿਆਂ ਵਿੱਚ ਲੱਗਦੇ ਹਨ? ਚੇਤ ਅਤੇ ਅੱਸੂ ਦੇ ਮਹੀਨਿਆਂ ਵਿੱਚ ਜ਼ਿਆਦਾ ਲੱਗਦੇ ਆ। ਨਰਾਤਿਆਂ ਦੇ ਦਿਨਾਂ ਵਿੱਚ, ਠੀਕ ਹੈ, ਨਰਾਤਿਆਂ ਦੇ ਦਿਨਾਂ ਵਿੱਚ ਜਵਾਲਾ ਜੀ, ਚਿੰਤਪੁਰਨੀ, ਨੈਣਾ ਦੇਵੀ, ਮਨਸਾ ਦੇਵੀ, ਇਹਨਾਂ ਦੇਵੀਆਂ ਦੇ ਜਿਹੜੇ ਮੇਲੇ ਲੱਗਦੇ ਆ। ਨੋਟ, ਜਰਗ ਦਾ ਮੇਲਾ ਕਦੋਂ ਲੱਗਦਾ ਹੈ? ਚੇਤ ਮਹੀਨੇ ਦੇ ਪਹਿਲੇ ਮੰਗਲਵਾਰ। ਇਹ ਨੋਟ ਇਸ ਲਈ ਕਰਵਾ ਰਿਹਾ ਮੈਂ ਕਿਉਂਕਿ ਜਰਗ ਦਾ ਮੇਲਾ ਮੈਂ ਤੁਹਾਨੂੰ ਇੱਕ ਪਿਛਲੀ ਵੀਡੀਓ ਦੇ ਵਿੱਚ ਜੋ ਕਾਫੀ ਪਹਿਲਾਂ ਕੀਤੀ ਸੀ, ਉੱਥੇ ਤੁਹਾਨੂੰ ਮੈਂ ਸ਼ਾਇਦ ਕਰਵਾ ਗਿਆ ਸੀ ਦੂਜੇ ਮੰਗਲਵਾਰ। ਇਹ ਮੈਂ ਚੰਗੀ ਤਰ੍ਹਾਂ ਦੇਖਿਆ, ਠੀਕ ਹੈ, ਤੇ ਨੋਟ ਕਰ ਲੈਣਾ ਤੁਸੀਂ। ਜਰਗ ਦਾ ਮੇਲਾ ਜਿਹੜਾ ਇਹ ਚੇਤ ਮਹੀਨੇ ਦੇ ਪਹਿਲੇ ਮੰਗਲਵਾਰ ਨੂੰ ਲੱਗਦਾ ਹੈ, ਜਰਗ ਦਾ ਮੇਲਾ। ਜਰਗ ਦਾ ਮੇਲਾ ਕਿਸ ਦੇਵੀ ਨਾਲ ਸੰਬੰਧਿਤ ਹੈ? ਸ਼ੀਤਲਾ ਦੇਵੀ ਦੇ ਨਾਲ। ਜਰਗ ਦਾ ਮੇਲਾ ਕਿਸ ਦੁਆਲੇ ਲੱਗਦਾ ਹੈ? ਇੱਕ ਟੋਭਾ, ਠੀਕ ਹੈ, ਉਸ ਦੇ ਦੁਆਲੇ ਲੱਗਦਾ ਹੈ ਮੇਲਾ।
ਚੇਚਕ ਰੋਗ ਹੋਣ ਸੰਬੰਧੀ ਲੋਕਾਂ ਦਾ ਕੀ ਨਿਸ਼ਚਾ ਹੈ? ਇਹ ਹੈ ਕਿ ਸ਼ੀਤਲਾ ਦੇਵੀ ਪ੍ਰਵੇਸ਼ ਪ੍ਰਵੇਸ਼ ਕਰ ਜਾਂਦੀ ਹੈ, ਉਸ ਦੇ ਨਾਲ ਹੁੰਦਾ ਚੇਚਕ ਰੋਗ। ਜਰਗ ਦੇ ਮੇਲੇ ਨੂੰ ਹੋਰ ਕਿਹੜੇ ਨਾਵਾਂ ਨਾਲ ਜਾਣਿਆ ਜਾਂਦਾ ਹੈ? ਬਹਿੜੀਏ ਦਾ ਮੇਲਾ, ਮਤਲਬ ਬਹਿੜੀਏ ਕਿਹਾ ਜਾਂਦਾ ਬੇਹੇ ਗੁਲਗੁਲੇ ਕਰਕੇ। ਬੇਹੇ ਗੁਲਗੁਲੇ ਜਿਹੜੇ ਚੜ੍ਹਾਏ ਜਾਂਦੇ ਆ, ਰਾਤ ਨੂੰ ਪਕਾਏ ਜਾਂਦੇ ਆ, ਸੁਬਾਹ ਠੰਡੇ ਹੋ ਜਾਂਦੇ ਆ, ਬੇਹੇ ਕਰਕੇ ਫਿਰ ਇਹਨਾਂ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਵੰਡਿਆ ਜਾਂਦਾ ਅਤੇ ਨਾਲ ਫਿਰ ਛੋਲੇ ਵੀ ਆ ਜਿਹੜੇ ਉਬਲੇ ਹੋਏ ਦਿੱਤੇ ਜਾਂਦੇ ਆ। ਯਾਦ ਰੱਖਣਾ ਬੇਹੇ ਗੁਲਗੁਲੇ। ਸ਼ੀਤਲਾ ਦੇਵੀ ਦਾ ਵਾਹਨ ਕਿਹੜਾ ਜਾਨਵਰ ਹੈ? ਖੋਤਾ। ਖੋਤਿਆਂ ਦੀ ਕਦਰ ਕਿਸ ਮੇਲੇ ਵਿੱਚ ਹੁੰਦੀ ਹੈ? ਜਰਗ ਦੇ ਮੇਲੇ ਵਿੱਚ, ਬਹਿੜੀਏ ਦੇ ਮੇਲੇ ਵਿੱਚ। ਘੁਮਿਆਰ ਆਪਣੇ ਖੋਤਿਆਂ ਨੂੰ ਸਜਾ ਕੇ ਲੈ ਕੇ ਆਉਂਦੇ ਇਸ ਮੇਲੇ ਵਿੱਚ। ਜਗਰਾਵਾਂ ਦਾ ਰੋਸ਼ਨੀ ਦਾ ਮੇਲਾ ਕਿਸ ਸੂਫੀ ਦੀ ਕਬਰ ਉੱਤੇ ਲੱਗਦਾ ਹੈ? ਇਹ ਕਾਫੀ ਵਾਰ ਪੁੱਛਿਆ ਗਿਆ ਪ੍ਰਸ਼ਨ। ਸੂਫੀ ਅਬਦੁਲ ਕਾਦਰ ਜਿਲਾਨੀ। ਇਹ ਮੇਲਾ ਤਿੰਨ ਦਿਨ ਲੱਗਦਾ, ਇਹ ਵੀ ਪੁੱਛਿਆ ਜਾਂਦਾ। ਕਿੰਨੇ ਦਿਨ ਮੇਲਾ ਲੱਗਦਾ ਹੈ? ਤਿੰਨ ਦਿਨ, ਚੌਦਾਂ, ਪੰਦਰਾਂ, ਸੋਲਾਂ ਫੱਗਣ। ਸਾਡਾ ਅਗਲਾ ਪ੍ਰਸ਼ਨ ਜੀ, ਜਗਰਾਵਾਂ ਦੇ ਮੇਲੇ ਨੂੰ ਰੋਸ਼ਨੀ ਦਾ ਮੇਲਾ ਕਿਉਂ ਕਿਹਾ ਜਾਂਦਾ ਹੈ? ਜੋ ਪੀਰ ਆ ਜੀ, ਉਸ ਦੀ ਕਬਰ ਉੱਤੇ ਬਹੁਤ ਸਾਰੇ ਚਿਰਾਗ ਬਾਲੇ ਜਾਂਦੇ ਆ ਤੇ ਕਾਫੀ ਜ਼ਿਆਦਾ ਰੋਸ਼ਨੀ ਹੋ ਜਾਂਦੀ ਹੈ, ਇਸ ਕਰਕੇ ਇਸ ਨੂੰ ਕਿਹਾ ਜਾਂਦਾ ਹੈ ਰੋਸ਼ਨੀਆਂ ਦਾ ਮੇਲਾ। ਹੈਦਰ ਸ਼ੇਖ ਦੇ ਮਕਬਰੇ ਉੱਤੇ ਮੇਲਾ ਕਿੱਥੇ ਲੱਗਦਾ ਹੈ? ਮਲੇਰ ਕੋਟਲਾ ਦੇ ਵਿੱਚ। ਹੈਦਰ ਸ਼ੇਖ ਦਾ ਮੇਲਾ ਪੁੱਛਿਆ ਜਾ ਸਕਦਾ ਕਿੱਥੇ ਲੱਗਦਾ? ਮਲੇਰ ਕੋਟਲਾ ਦੇ ਵਿੱਚ। ਨਿਗਾਹਾਂ ਦਾ ਮੇਲਾ ਕਿੱਥੇ ਲੱਗਦਾ ਹੈ? ਮਲੇਰਕੋਟਲਾ ਦੇ ਵਿੱਚ, ਪੋਹ ਦੇ ਪਹਿਲੇ ਵੀਰਵਾਰ। ਪੋਹ ਕਾਫੀ ਠੰਡ ਹੁੰਦੀ ਹੈ, ਠੀਕ ਆ, ਪੋਹ ਦੇ ਵਿੱਚ, ਤੇ ਇਸ ਦੇ ਪਹਿਲੇ ਵੀਰਵਾਰ ਨੂੰ ਲੱਗਦਾ ਨਿਗਾਹਾਂ ਦਾ ਮੇਲਾ। ਮੋਗਾ ਮੈਂ ਇਸ ਲਈ ਲਿਖਿਆ ਕਿ ਇਸ ਨਾਲ ਮਿਲਦਾ ਜੁਲਦਾ ਮੇਲਾ ਇੱਕ ਮੋਗੇ ਦੇ ਵਿੱਚ ਵੀ ਲੱਗਦਾ, ਪਰ ਆਪਣਾ ਜਿਹੜਾ ਸਹੀ ਪ੍ਰਸ਼ਨ ਹੈ ਇਹ ਹੈ ਮਲੇਰਕੋਟਲਾ ਦੇ ਵਿੱਚ ਲੱਗਦਾ ਪੋਹ ਦੇ ਪਹਿਲੇ ਵੀਰਵਾਰ ਨੂੰ। ਤੁਹਾਨੂੰ ਪੁੱਛਿਆ ਵੀ ਜਾ ਸਕਦਾ ਕਿ ਨਿਗਾਹਾਂ ਦੇ ਮੇਲੇ ਨਾਲ ਮਿਲਦਾ ਜੁਲਦਾ ਮੇਲਾ ਹੋਰ ਕਿੱਥੇ ਲੱਗਦਾ ਹੈ, ਫਿਰ ਆਵੇਗਾ ਤੁਹਾਡਾ ਮੋਗਾ। ਨਿਗਾਹਾਂ ਦੇ ਮੇਲੇ ਨੂੰ ਹੋਰ ਕੀ ਕਹਿੰਦੇ ਹਨ? ਸਖੀ ਸਰਵਰ ਦਾ ਮੇਲਾ ਕਿਹਾ ਜਾਂਦਾ ਹੈ। ਸਖੀ ਸਰਵਰ ਦੀ ਖਾਨਗਾਹ ਉੱਤੇ ਜੇਠ ਦੇ ਚਾਨਣ ਪੱਖ ਦੇ ਪਹਿਲੇ ਵੀਰਵਾਰ ਕਿੱਥੇ ਮੇਲਾ ਲੱਗਦਾ ਹੈ? ਇਹ ਲੱਗਦਾ ਲੁਧਿਆਣਾ ਦੇ ਭਾਂਡਲ ਪਿੰਡ ਵਿੱਚ। ਇਹ ਯਾਦ ਰੱਖਣਾ, ਸਖੀ ਸਰਵਰ ਦੀ ਖਾਨਗਾਹ ਉੱਤੇ ਜੇਠ ਦੇ ਚਾਨਣ ਪੱਖ ਦੇ ਪਹਿਲੇ ਵੀਰਵਾਰ। ਪੰਜਾ ਸਾਹਿਬ ਕਿੱਥੇ ਹੈ? ਪੱਛਮੀ ਪੰਜਾਬ ਵਿੱਚ, ਪਾਕਿਸਤਾਨ ਵਿੱਚ। ਪੰਜਾ ਸਾਹਿਬ ਵਿੱਚ ਮੇਲਾ ਕਦੋਂ ਲੱਗਦਾ ਹੈ? ਹਰ ਪੂਰਨਮਾਸ਼ੀ ਨੂੰ, ਹਰ ਪੁੰਨਿਆ ਨੂੰ ਮੇਲਾ ਲੱਗਦਾ ਪੰਜਾ ਸਾਹਿਬ ਦੇ ਵਿੱਚ। ਤੇ ਨਨਕਾਣਾ ਸਾਹਿਬ ਪਾਕਿਸਤਾਨ ਵਿੱਚ ਮੇਲਾ ਕਦੋਂ ਲੱਗਦਾ? ਕੱਤਕ ਦੀ ਪੂਰਨਮਾਸ਼ੀ ਨੂੰ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੀ ਯਾਦ ਵਿੱਚ ਜੋੜ ਮੇਲਾ ਕਿੱਥੇ ਲੱਗਿਆ ਕਰਦਾ ਸੀ? ਡੇਰਾ ਸਾਹਿਬ ਲਾਹੌਰ।
ਮਾਘੀ ਦਾ ਮੇਲਾ ਕਿੱਥੋਂ ਦਾ ਪ੍ਰਸਿੱਧ ਹੈ? ਸ਼੍ਰੀ ਮੁਕਤਸਰ ਸਾਹਿਬ ਦਾ। ਮੁਕਤਸਰ ਸਾਹਿਬ ਦਾ ਪੁਰਾਣਾ ਨਾਮ ਕੀ ਸੀ? ਖਿਦਰਾਣਾ। ਸਤਾਰਾਂ ਸੌ ਪੰਜ ਦੇ ਵਿੱਚ ਜਿਹੜੀ ਮੁਗਲਾਂ ਦੇ ਨਾਲ ਲੜਾਈ ਹੋਈ ਸੀ ਤੇ ਜਿਹੜੇ ਚਾਲੀ ਮੁਕਤੇ ਸੀ ਉਹਨਾਂ ਦਾ ਜਥੇਦਾਰ ਸੀ ਮਹਾ ਸਿੰਘ, ਠੀਕ ਹੈ। ਤੇ ਸ਼੍ਰੀ ਗੁਰੂ ਗੋਬਿੰਦ ਜੀ ਮਾਲਵਾ ਦੀ ਧਰਤੀ ਉੱਪਰ ਆਏ ਸੀ, ਠੀਕ ਹੈ। ਤੇ ਇੱਥੇ ਫਿਰ ਇਹਨਾਂ ਚਾਲੀ ਮੁਕਤਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਇਹ ਯਾਦ ਰੱਖਣਾ, ਸਤਾਰਾਂ ਸੌ ਪੰਜ ਮੁਗਲਾਂ ਦੇ ਨਾਲ, ਠੀਕ ਹੈ, ਯੁੱਧ ਹੋਇਆ ਸੀ ਤੇ ਉਸ ਦੇ ਵਿੱਚ ਇਹਨਾਂ ਨੇ ਬੇਦਾਵਾ ਦੇ ਦਿੱਤਾ ਸੀਗਾ, ਲਿਖ ਕੇ ਦਿੱਤਾ ਸੀ। ਫਿਰ ਇਹਨਾਂ ਦੀਆਂ ਜੋ ਔਰਤਾਂ ਸੀ ਉਹਨਾਂ ਨੇ ਫਿਰ ਇਹਨਾਂ ਨੂੰ ਕਾਫੀ ਬੁਰਾ ਭਲਾ ਕਿਹਾ ਕਿ ਤੁਸੀਂ ਗੁਰੂ ਦਾ ਸਾਥ ਛੱਡਿਆ, ਤੇ ਫਿਰ ਇਹਨਾਂ ਨੇ ਬਾਅਦ ਦੇ ਵਿੱਚ ਆ ਕੇ ਮੁਕਤਸਰ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਮਤਲਬ ਆਹ ਵਾਲੀ ਲੜਾਈ ਦਾ ਸਤਾਰਾਂ ਸੌ ਪੰਜ ਨਾਲ ਸੰਬੰਧ ਨਹੀਂ, ਠੀਕ ਹੈ। ਮੁਕਤਸਰ ਸਾਹਿਬ ਦੀ ਜੋ ਖਿਦਰਾਣਾ ਵਾਲੀ ਲੜਾਈ ਹੈ। ਅਨੰਦਪੁਰ ਸਾਹਿਬ ਵਿੱਚ ਹੋਲਾ ਮਹੱਲਾ ਕਿਸ ਦਿਨ ਹੁੰਦਾ ਹੈ? ਹੋਲੀ ਤੋਂ ਅਗਲੇ ਦਿਨ, ਚੇਤ ਵਦੀ ਪਹਿਲੀ। ਇਹ ਮੈਂ ਦੇਖ ਕੇ ਲਿਖ ਰਿਹਾ ਸੀ, ਫਿਰ ਵੀ ਗਲਤੀ ਨਾਲ ਸੁਦੀ ਲਿਖਿਆ ਗਿਆ ਤੇ ਪੇਪਰ ਦੇ ਵਿੱਚ ਗਲਤੀ ਹੋਣੀ ਥੋੜ੍ਹਾ ਜਿਹਾ ਬਚਾ ਕੇ ਰੱਖਣਾ, ਮਤਲਬ ਗਲਤੀ ਹੋਣੀ ਨਹੀਂ ਚਾਹੀਦੀ, ਠੀਕ ਹੈ। ਚੇਤ ਵਦੀ ਪਹਿਲੀ। ਮੱਸਿਆ ਦਾ ਮੇਲਾ ਕਿੱਥੋਂ ਦਾ ਪ੍ਰਸਿੱਧ ਹੈ? ਤਰਨਤਾਰਨ। ਹਰ ਮੱਸਿਆ ਤੇ ਇੱਥੇ ਮੇਲਾ ਲੱਗਦਾ ਤੇ ਜਿਸ ਦਿਨ ਇਹ ਮੇਲਾ ਲੱਗਦਾ ਸਕੂਲ ਸਾਰੇ ਖਾਲੀ। ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲਾ ਕਿੱਥੇ ਲੱਗਦੇ ਹਨ? ਸ਼ਹੀਦੀ ਜੋੜ ਮੇਲੇ ਲੱਗਦੇ ਹਨ ਮੋਰਿੰਡਾ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਦੇ ਵਿੱਚ, ਠੀਕ ਹੈ। ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲੇ ਜੋ ਮਨਾਏ ਜਾਂਦੇ ਆ ਜੀ, ਇਹ ਮੋਰਿੰਡਾ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਇਸ ਤੋਂ ਬਿਨਾਂ ਹੋਰ ਵੀ ਸਾਰੇ ਪੰਜਾਬ ਦੇ ਵਿੱਚ ਹੀ ਮੇਲੇ ਲੱਗਦੇ ਆ, ਪਰ ਇਹ ਤੁਸੀਂ ਯਾਦ ਰੱਖਣਾ। ਨੋਟ, ਜਿਹੜੇ ਅਗਲੇ ਦੋ ਪ੍ਰਸ਼ਨ ਆ ਇਹਨਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ, ਤੁਹਾਡੇ ਤੁਹਾਡੇ ਨਾਲ ਹੀ ਸੰਬੰਧਿਤ ਹੈ ਇਹ ਵਾਲੇ, ਠੀਕ ਹੈ, ਤੁਹਾਨੂੰ ਹੀ ਪੁੱਛੇ ਜਾ ਸਕਦੇ ਆ। ਹਾਸ਼ਮ ਸ਼ਾਹ ਦੀ ਯਾਦ ਵਿੱਚ ਮੇਲਾ ਕਿੱਥੇ ਲੱਗਦਾ ਹੈ? ਜਗਦੇਵ ਕਲਾਂ ਜਾਂ ਜਗਦੇਵ ਕਲਾਂ। I M P ਹੈ ਦੋਨੇ ਪ੍ਰਸ਼ਨ, ਠੀਕ ਹੈ। ਪ੍ਰੋਫੈਸਰ ਮੋਹਨ ਸਿੰਘ ਦੀ ਯਾਦ ਵਿੱਚ ਲੱਗਣ ਵਾਲਾ ਮੇਲਾ ਲੱਗਦਾ ਲੁਧਿਆਣਾ ਦੇ ਵਿੱਚ। ਹਾਸ਼ਮ ਵਾਲਾ ਯਾਦ ਰੱਖਣਾ, ਪ੍ਰੋਫੈਸਰ ਮੋਹਨ ਸਿੰਘ ਵਾਲਾ ਵੀ ਤੁਸੀਂ ਭੁੱਲ ਨਾ ਜਾਣਾ। ਸਾਡਾ ਅਗਲਾ ਪ੍ਰਸ਼ਨ ਹੈ ਜੀ, ਪੂਰਬ ਇਕਾਦਸ਼ੀ, ਸੰਗਰਾਂਦ, ਪੂਰਨਮਾਸ਼ੀ ਕਿਸ ਗਤੀ ਨਾਲ ਸੰਬੰਧਿਤ ਹਨ? ਇਹ ਹਨ ਜੀ ਚੰਦਰਮਾ ਗਤੀ ਦੇ ਨਾਲ ਸੰਬੰਧਿਤ। ਮੱਸਿਆ ਮਹੀਨੇ ਦੇ ਵਿੱਚ ਪਹਿਲਾਂ ਆਉਂਦੀ ਹੈ। ਜੋ ਸਾਡੇ ਦੇਸੀ ਮਹੀਨੇ ਚੱਲਦੇ ਆ ਉਹਨਾਂ ਦੇ ਵਿੱਚ ਜੋ ਮੱਸਿਆ ਇਹ ਸਭ ਤੋਂ ਪਹਿਲਾਂ ਆਉਂਦੀ ਹੈ, ਫਿਰ ਆਉਂਦੀ ਹੈ ਪੂਰਨਮਾਸ਼ੀ। ਇਹ ਯਾਦ ਰੱਖਣਾ, ਚੰਦਰਮਾ ਗਤੀ ਜਿਹੜੇ ਆਪਾਂ ਸੁਦੀ ਵਦੀ ਕੀਤੀ ਆ, ਚੰਦਰਮਾ ਦੀ ਗਤੀ ਦੇ ਨਾਲ ਉਹ ਚੱਲ ਰਹੇ ਆ। ਤੇ ਜੋ ਸਾਡਾ ਹੁਣ ਵਾਲੇ ਕੈਲੰਡਰ ਚੱਲਦੇ ਆ ਤਿੰਨ ਸੌ ਪੈਂਹਠ ਦਿਨਾਂ ਵਾਲੇ, ਇਹ ਸੂਰਜ ਦੀ ਗਤੀ ਨਾਲ ਸੰਬੰਧਿਤ ਹੈ। ਤੇ ਕੁਝ ਕੈਲੰਡਰ ਇਸ ਤਰ੍ਹਾਂ ਦੇ ਜਿਹੜੇ ਸੂਰਜ ਤੇ ਚੰਦਰਮਾ ਦੀ ਦੋਨਾਂ ਹੀ ਗਤੀਆਂ ਨੂੰ ਮਿਲਾ ਕੇ ਚੱਲਦੇ ਆ। ਆਪਾਂ ਜੋ ਦਿਨ ਤਿਉਹਾਰ ਕਰ ਰਹੇ ਹਾਂ, ਇਹ ਜੋ ਸਾਡੀ ਚੰਦਰਮਾ ਦੀ ਗਤੀ ਨਾਲ ਪਹਿਲਾਂ ਸਾਡਾ ਸਿਸਟਮ ਚੱਲਦਾ ਸੀ ਉਸ ਦੇ ਹਿਸਾਬ ਨਾਲ ਮਨਾਏ ਜਾਂਦੇ ਆ। ਇਸ ਕਰਕੇ ਤੁਸੀਂ ਆਪਣੀ ਡਾਇਰੀ ਉੱਪਰ ਜੋ ਆਪਣੀ ਜਿਹੜੀ ਸਾਲਾਨਾ ਡਾਇਰੀ ਹੁੰਦੀ ਹੈ ਸਾਲ ਵਾਲੀ, ਠੀਕ ਹੈ, ਉਸ ਉੱਪਰ ਕਿਤੇ ਨਾ ਕਿਤੇ ਨਜ਼ਰ ਮਾਰ ਲਿਆ ਕਰੋ ਕਿ ਮੇਲਾ ਜਿਹੜਾ ਇਹ ਕਿੰਨੀ ਤਰੀਕ ਨੂੰ ਆਇਆ, ਅਤੇ ਸਿਰਫ ਅੰਗਰੇਜ਼ੀ ਮਹੀਨਿਆਂ ਦੀਆਂ ਤਰੀਕਾਂ ਨਾ ਦੇਖਿਆ ਕਰੋ ਕਿ ਇੰਨੀ ਤਰੀਕ ਨੂੰ ਇਹ ਆਇਆ ਜਾਂ ਇੰਨੀ ਤਰੀਕ ਨੂੰ ਇਹ ਆਇਆ, ਠੀਕ ਹੈ, ਕਿ ਕਿੰਨੀ ਜਨਵਰੀ ਨੂੰ ਲੋਹੜੀ ਸੀ। ਦੇਸੀ ਮਹੀਨਿਆਂ ਦੇ ਵਿੱਚ ਸਰ ਥੋੜ੍ਹਾ ਜਿਹਾ ਦੇਖ ਲਿਆ ਕਰੋ। ਪੰਜਾਬ ਵਿੱਚ ਨਵਾਂ ਸਾਲ ਕਦੋਂ ਸ਼ੁਰੂ ਹੁੰਦਾ ਹੈ? ਚੇਤ ਮਹੀਨੇ ਦੀ ਏਕਮ ਤੋਂ, ਠੀਕ ਹੈ, ਚੇਤਰ ਦੀ ਏਕਮ ਤੋਂ। ਕਿਸ ਦੇਸੀ ਮਹੀਨੇ ਵਿੱਚ ਕਣਕ ਦੀਆਂ ਬੱਲੀਆਂ ਤੇ ਛੋਲਿਆਂ ਦੀਆਂ ਹੋਲਾਂ ਨੂੰ ਭੁੰਨ ਕੇ ਖਾਧਾ ਜਾਂਦਾ? ਇਹ ਖਾਧਾ ਜਾਂਦਾ ਚੇਤ ਮਹੀਨੇ ਦੇ ਵਿੱਚ। ਇਸ ਨੂੰ ਕਿਹਾ ਜਾਂਦਾ ਅੰਨ ਨਵਾਂ ਕਰਨ ਦੀ ਰੀਤ। ਕਣਕ ਦੀਆਂ ਬੱਲੀਆਂ ਹੁੰਦੀਆਂ, ਠੀਕ ਹੈ, ਤੇ ਜਾਂ ਛੋਲੀਆ ਜਿਸ ਨੂੰ ਬੋਲਦੇ ਆ, ਉਹਨਾਂ ਨੂੰ ਭੁੰਨ ਲਿਆ ਜਾਂਦਾ ਤੇ ਉਹਨਾਂ ਦੀਆਂ ਹੋਲਾਂ ਬਣਾ ਕੇ ਖਾਧੀਆਂ ਜਾਂਦੀਆਂ। ਕਿਸ ਦੇਸੀ ਮਹੀਨੇ ਸਮੇਂ ਬਾਹਰ ਬਹਾਰ ਆਪਣੇ ਜੋਬਨ ਉੱਤੇ ਹੁੰਦੀ ਹੈ? ਚੇਤ ਮਹੀਨੇ ਦੇ ਵਿੱਚ ਜਿਹੜੀ ਬਹਾਰ ਹੈ ਆਪਣੇ ਪੂਰੇ ਜੋਬਨ ਉੱਪਰ ਹੁੰਦੀ ਹੈ। ਚੇਤ ਸੁਦੀ ਅੱਠਵੀਂ ਨੂੰ ਕਿਸ ਦੀ ਪੂਜਾ ਹੁੰਦੀ ਹੈ? ਕੰਜਕਾਂ ਦੀ ਪੂਜਾ ਹੁੰਦੀ ਹੈ, ਠੀਕ ਹੈ। ਕੁਆਰੀਆਂ ਲੜਕੀਆਂ ਮਾਤਾ ਰਾਣੀ ਨੂੰ ਪ੍ਰਸੰਨ ਕਰਨ ਦੇ ਲਈ ਤੇ ਜਿਹੜੇ ਉਹਨਾਂ ਦੇ ਬੱਚੇ ਆਪਣੇ ਉਹ ਚੰਗੇ ਭਲੇ ਰਹਿਣ, ਨਰੋਏ ਰਹਿਣ, ਉਹਨਾਂ ਲਈ ਕੀਤੀ ਜਾਂਦੀ ਹੈ ਕੰਜਕਾਂ ਦੀ ਪੂਜਾ। ਚੇਤ ਸੁਦੀ ਅੱਠਵੀਂ ਯਾਦ ਰੱਖਣਾ, ਇਹ ਆਈ I M P ਹੈ, ਠੀਕ ਹੈ, ਥੋੜ੍ਹਾ ਜਿਹਾ। ਚੇਤ ਸੁਦੀ ਅੱਠਵੀਂ। ਰਾਮਨੌਮੀ ਦਾ ਤਿਉਹਾਰ ਕਦੋਂ ਹੁੰਦਾ ਹੈ? ਚੇਤਰ ਸੁਦੀ ਨੌ ਨੂੰ। ਸ਼੍ਰੀ ਰਾਮਚੰਦਰ ਦਾ ਜਨਮ ਹੋਇਆ ਸੀ ਇਸ ਦਿਨ ਤੇ ਪਾਣੀ ਦੀਆਂ ਛਬੀਲਾਂ ਲਾਈਆਂ ਜਾਂਦੀਆਂ ਮੰਦਰਾਂ ਦੇ ਸਾਹਮਣੇ ਰਾਮਨੌਮੀ ਦੇ ਤਿਉਹਾਰ ਦੇ ਉੱਪਰ। ਤੀਆਂ ਦਾ ਤਿਉਹਾਰ ਇਹ ਹੁੰਦਾ ਸਾਵਣ ਦੀ ਤੀਜੀ ਤਿੱਥ ਨੂੰ, ਸਾਉਣ ਮਹੀਨੇ ਦੀ ਤਿੰਨ ਤਰੀਕ ਨੂੰ ਤੀਆਂ ਦਾ ਤਿਉਹਾਰ ਹੈ ਜਿਹੜਾ ਮਨਾਇਆ ਜਾਂਦਾ। ਸਾਵਣ ਦੀ ਪੂਰਨਮਾਸ਼ੀ ਨੂੰ ਕਿਹੜਾ ਤਿਉਹਾਰ ਹੁੰਦਾ ਹੈ? ਰੱਖੜੀ, ਠੀਕ ਹੈ। ਅੰਗਰੇਜ਼ੀ ਮਹੀਨਿਆਂ ਦੇ ਵਿੱਚ ਨਾ ਦੇਖੀ ਜਾਣਾ ਰੱਖੜੀ ਕਿੰਨੀ ਤਰੀਕ ਨੂੰ ਆ, ਠੀਕ ਹੈ। ਡਾਇਰੀ ਖੋਲ੍ਹਣਾ, ਸਾਵਣ ਦੇ ਵਿੱਚ ਜਿਸ ਦਿਨ ਪੂਰਨਮਾਸ਼ੀ ਹੋਈ ਜਾਂ ਰੱਖੜੀ ਹੋਈ ਜਿਸ ਦਿਨ, ਤੁਸੀਂ ਉਸ ਦਿਨ ਉਸ ਦਿਨ ਦੇਖਣਾ, ਠੀਕ ਹੈ, ਕਿ ਸਾਵਣ ਜਿਹੜਾ ਕਿਹੜੇ ਕਿਹੜੇ ਪਾਸੇ ਬਿਕਰਮੀ ਸੰਮਤ 'ਚ ਕਿੰਨਾ ਹੋ ਗਿਆ, ਨਾਨਕਸ਼ਾਹੀ ਵਿੱਚ ਕਿੰਨਾ ਹੋ ਗਿਆ, ਸਾਕਾ ਸੰਮਤ ਵਿੱਚ ਕਿੰਨਾ ਹੋ ਗਿਆ, ਸੁਦੀ ਵਦੀ ਵਾਲਾ ਜਿਹੜਾ ਚੰਦਰਮਾ ਦੀ ਗਤੀ ਵਾਲਾ ਕਿੰਨਾ ਹੋ ਗਿਆ। ਗੁੱਗਾ ਨੌਮੀ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਭਾਦਰੋਂ ਸੁਦੀ ਵਿੱਚ, ਭਾਦੋਂ ਮਹੀਨੇ ਦੇ ਵਿੱਚ ਜਿਹੜਾ ਗੁੱਗਾ ਨੌਮੀ ਦਾ ਤਿਉਹਾਰ ਹੈ ਇਹ ਮਨਾਇਆ ਜਾਂਦਾ। ਕੱਚੀ ਲੱਸੀ ਸੱਪਾਂ ਦੀਆਂ ਖੁੱਡਾਂ ਕੋਲ ਰੱਖੀ ਜਾਂਦੀ ਹੈ, ਮਿੱਠੀਆਂ ਸੇਵੀਆਂ ਬਣਾਈਆਂ ਜਾਂਦੀਆਂ ਤੇ ਇੱਕ ਇਸੇ ਰੁੱਤ ਵਿੱਚ ਦੁਆਪਰ ਯੁੱਗ ਦੇ ਵਿੱਚ ਕਿਹਾ ਜਾਂਦਾ ਕਿ ਕ੍ਰਿਸ਼ਨ ਨੇ ਅਵਤਾਰ ਧਾਰਨ ਕੀਤਾ ਸੀ। ਇਹ ਗੱਲਾਂ ਯਾਦ ਕਰਨ ਵਾਲੀਆਂ ਨਹੀਂ ਤੇ ਨਾ ਹੀ ਕਰਿਓ, ਠੀਕ ਹੈ। ਭਾਦੋਂ ਕ੍ਰਿਸ਼ਨ ਪੱਖ ਦੀ ਅੱਠਵੀਂ ਉਸ ਦਿਨ ਹੁੰਦਾ ਗੁੱਗਾ ਨੌਮੀ ਦਾ ਤਿਉਹਾਰ।
ਅਗਲਾ ਯਾਦ ਰੱਖਣਾ, ਸ਼ਰਾਧ ਕਦੋਂ ਕੀਤੇ ਜਾਂਦੇ ਹਨ? ਸ਼ਰਾਧ ਪਹਿਲਾਂ ਇੱਕ ਪ੍ਰਸ਼ਨ ਪੁੱਛਿਆ ਗਿਆ ਸੀ ਸ਼ਰਾਧ ਕਿਉਂ ਕੀਤੇ ਜਾਂਦੇ ਆ, ਤੇ ਹੁਣ ਆਪਾਂ ਯਾਦ ਕਰ ਰਹੇ ਹਾਂ ਸ਼ਰਾਧ ਕਦੋਂ ਕੀਤੇ ਜਾਂਦੇ ਹਨ। ਅੱਸੂ ਮਹੀਨੇ ਦੇ ਹਨੇਰ ਪੱਖ ਦੀਆਂ ਪੰਦਰਾਂ ਤਰੀਕਾਂ ਹੁੰਦੀਆਂ ਜਿਹੜੀਆਂ, ਉਦੋਂ ਇਹ ਸ਼ਰਾਧ ਕੀਤੇ ਜਾਂਦੇ ਆ ਹਨੇਰ ਪੱਖ ਵੇਲੇ। ਧਾਰਮਿਕ ਰੀਤ ਹੈ ਇਹ ਵਾਲੀ, ਠੀਕ ਹੈ। ਇਹਨਾਂ ਦੇ ਮੁੱਕਣ ਤੇ ਨਰਾਤੇ ਸ਼ੁਰੂ ਹੁੰਦੇ ਹਨ। ਅੱਸੂ ਦੇ ਚਾਨਣ ਪੱਖ ਦੀ ਏਕਮ ਤੋਂ ਨੌਵੀਂ ਤਿੱਥ ਤੱਕ ਜਿਹੜੇ ਇਹ ਨਰਾਤੇ ਆ ਚੱਲਦੇ ਆ। ਇਹ ਸੰਬੰਧਿਤ ਕਿਸ ਦੇ ਨਾਲ ਹੈ? ਮਾਤਾ ਗੌਰਜਾਂ ਦੇ ਨਾਲ ਤੇ ਸਾਂਝੀ ਮਾਈ ਦੀ ਪੂਜਾ ਦੇ ਨਾਲ ਇਹ ਜਿਹੜਾ ਸਾਡਾ ਤਿਉਹਾਰ ਹੈ ਇਹ ਸੰਬੰਧਿਤ ਹੈ, ਠੀਕ ਹੈ। ਕੋਈ ਵੀ ਮੰਗਲ ਕਾਰਜ ਸ਼ੁਰੂ ਇਹਨਾਂ ਦਿਨਾਂ ਦੇ ਵਿੱਚ ਕੀਤਾ ਜਾਂਦਾ ਹੈ। ਅੱਸੂ ਚਾਨਣ ਪੱਖ ਦੀਆਂ ਇਹ ਤਿੱਥਾਂ ਜਿਹੜੀਆਂ ਮੰਗਲ ਕਾਰਜ ਦੇ ਲਈ ਸ਼ੁਭ ਮੰਨੀਆਂ ਜਾਂਦੀਆਂ। ਅਗਲਾ ਹੈ, ਪਹਿਲੇ ਨਰਾਤੇ ਨੂੰ ਕੋਰੇ ਕੁੱਜੇ ਵਿੱਚ ਬੀਜੇ ਜਾਂਦੇ ਜੌਂ ਦੀ ਕਿਰਿਆ ਨੂੰ ਕੀ ਕਹਿੰਦੇ ਹਨ? ਇਸ ਨੂੰ ਕਹਿੰਦੇ ਹਨ ਖੇਤਰੀ ਜਾਂ ਗੌਰਜਾਂ ਦੀ ਖੇਤੀ। ਦੁਸ਼ਹਿਰੇ ਵਾਲੇ ਦਿਨ ਫਿਰ ਇਹਨਾਂ ਨੂੰ ਪੱਟ ਲਿਆ ਜਾਂਦਾ ਹੈ ਤੇ ਫਿਰ ਜਿਹੜੀਆਂ ਭੈਣਾਂ ਤੇ ਜਾਂ ਫਿਰ ਜੋ ਬ੍ਰਾਹਮਣ ਇਸਤਰੀਆਂ, ਠੀਕ ਹੈ, ਉਹ ਜਿਨ੍ਹਾਂ ਨੂੰ ਆਪਣੇ ਭਰਾ ਸਮਝਦੀਆਂ ਜਾਂ ਜਿਨ੍ਹਾਂ ਤੋਂ ਵੈਸੇ ਹੀ ਦਸ ਦਸ ਰੁਪਈਏ ਲੈਣੇ ਹੁੰਦੇ ਆ, ਉਹਨਾਂ ਨੂੰ ਇਹ ਚਾਰ ਚਾਰ ਡੱਕੇ ਦੇ ਦਿੰਦੀਆਂ। ਫਿਰ ਉਹ ਆਪਣੀ ਪੱਗ 'ਤੇ, ਤੇ ਜਿਹੜੇ ਹਿੰਦੂ ਪੱਗ ਨਹੀਂ ਬੰਨ੍ਹਦੇ ਉਹ ਆਪਣੇ ਕੰਨ ਦੇ ਉੱਪਰ ਇਹਨਾਂ ਨੂੰ ਟੰਗ ਲੈਂਦੇ ਹਰੀਆਂ ਪੱਤੀਆਂ ਨੂੰ। ਸਾਡਾ ਅਗਲਾ ਪ੍ਰਸ਼ਨ ਜੀ, ਅਗਲਾ ਪ੍ਰਸ਼ਨ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਮਾਫ ਕਰ ਦੇਣਾ, ਮੇਰਾ ਗਲਾ ਵੀ ਸਾਫ਼ ਨਹੀਂ ਤੇ ਥੋੜ੍ਹਾ ਜਿਹਾ ਹਨੇਰਾ ਵੀ ਹੋ ਚੁੱਕਿਆ, ਇਸ ਕਰਕੇ ਮੈਂ ਜ਼ਿਆਦਾ ਉੱਚੀ ਆਵਾਜ਼ 'ਚ ਨਹੀਂ ਬੋਲ ਰਿਹਾ ਕਿ ਬਾਕੀ ਡਿਸਟਰਬ ਹੋਣਗੇ, ਸਾਰੇ ਸੁੱਤੇ ਪਏ ਆ, ਇਸ ਕਰਕੇ ਥੋੜ੍ਹਾ ਜਿਹਾ ਆਰਾਮ ਦੇ ਨਾਲ ਤੁਹਾਨੂੰ ਕਰਵਾ ਰਿਹਾ। ਨਰਾਤਿਆਂ ਵਿੱਚ ਕਿਸ ਦੀ ਪੂਜਾ ਹੁੰਦੀ ਹੈ? ਸਾਂਝੀ ਮਾਈ ਦੀ। ਗੋਹੇ ਤੇ ਮਿੱਟੀ ਨੂੰ ਮਿਕਸ ਕਰਕੇ ਕੰਧਾਂ ਦੇ ਉੱਪਰ ਸਾਂਝੀ ਮਾਈ ਦੀ ਤਸਵੀਰ ਬਣਾਈ ਜਾਂਦੀ ਹੈ। ਉਸ ਦੇ ਵਿੱਚ ਜਿਹੜਾ ਚੰਨ ਚੜ੍ਹਦਾ ਤੇ ਸੂਰਜ ਛਿਪਦਾ ਬਣਾਇਆ ਜਾਂਦਾ। ਹਰ ਰੋਜ਼ ਸ਼ਾਮ ਨੂੰ ਪੂਜਾ ਹੁੰਦੀ ਹੈ ਤੇ ਦੁਸਹਿਰੇ ਵਾਲੇ ਦਿਨ ਜਦੋਂ ਸਰਗੀ ਦਾ ਸਮਾਂ ਹੁੰਦਾ, ਠੀਕ ਹੈ, ਇਸ ਮੂਰਤੀ ਨੂੰ ਉਸ ਦੇ ਵਿੱਚ ਜਲ ਪ੍ਰਵਾਹ ਕਰ ਦਿੱਤਾ ਜਾਂਦਾ। ਸਰਗੀ ਸਰਗੀ ਦਾ ਸਮਾਂ ਤੁਹਾਨੂੰ ਹੁਣ ਦੱਸਣਾ ਪੈਣਾ ਕਿਹੜਾ ਹੁੰਦਾ, ਬਹੁਤਿਆਂ ਨੂੰ ਪਤਾ ਨਹੀਂ ਹੋਣਾ ਕਿ ਸਰਗੀ ਕਿਹੜਾ ਹੁੰਦਾ। ਤੁਸੀਂ ਉਹ ਗੀਤ ਸੁਣਿਆ ਹੋਣਾ ਇੱਕ, ਨਿੱਤ ਸਰਗੀ ਦੇ ਵੇਲੇ ਮੈਨੂੰ ਸੁਪਨਾ ਤੇਰਾ ਆਉਂਦਾ ਨਹੀਂ, ਠੀਕ ਹੈ। ਸਰਗੀ ਸਵੇਰੇ ਸਵੇਰੇ ਸੁਪਨੇ ਆਉਂਦੇ ਆ, ਠੀਕ ਹੈ। ਤੇ ਬਹੁਤਿਆਂ ਨੂੰ ਇਹ ਵੀ ਨਹੀਂ ਪਤਾ, ਮੈਂ ਇੱਕ ਦੋ ਬੱਚਿਆਂ ਨੂੰ ਬੋਲ ਵੀ ਦਿੰਦਾ ਹੁੰਦਾ ਇੱਧਰ ਕਿ ਤੜਕੇ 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 ਹੀ ਆ ਗਏ ਤੁਸੀਂ ਜਾਂ ਆਥਣੇ ਆ ਜਾਓ ਤੁਸੀਂ। ਤੜਕੇ ਦਾ ਮਤਲਬ ਹੁੰਦਾ ਸੁਬਾਹ, ਠੀਕ ਹੈ, ਤੇ ਆਥਣ ਦਾ ਮਤਲਬ ਹੁੰਦਾ ਸ਼ਾਮ। ਦੁਸਹਿਰਾ ਕਿਸ ਨਰਾਤੇ ਨੂੰ ਹੁੰਦਾ ਹੈ? ਦਸਵੇਂ ਨਰਾਤੇ ਨੂੰ ਹੁੰਦਾ ਹੈ।
ਥੋੜ੍ਹਾ ਜਿਹਾ ਮੇਰੇ ਉਚਾਰਨ ਪੱਖ ਤੋਂ ਤੁਸੀਂ ਥੋੜ੍ਹਾ ਜਿਹਾ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋ, ਪਰ ਮੇਰਾ ਉਚਾਰਨ ਮੇਰੇ ਤੋਂ ਨਹੀਂ ਬਦਲ ਰਿਹਾ, ਮੇਰਾ ਉਚਾਰਨ ਇਸੇ ਤਰ੍ਹਾਂ ਹੀ ਰਹੇਗਾ, ਠੀਕ ਹੈ। ਇਸ ਕਰਕੇ ਥੋੜ੍ਹਾ ਜਿਹਾ ਆਪਣੇ ਹਿਸਾਬ ਨਾਲ ਸਮਝ ਲਿਆ ਕਰੋ। ਜੋ ਲਿਖਿਆ ਹੋਇਆ, ਜੋ ਲਿਖਤੀ ਭਾਸ਼ਾ ਲਿਖੀ ਹੋਈ ਹੈ, ਇਹ ਟਕਸਾਲੀ ਹੀ ਲਿਖੀ ਹੋਈ ਹੈ, ਪਰ ਜੋ ਮੈਂ ਬੋਲਦਾ ਇਹ ਮੈਂ ਮਲਵਈ ਹੀ ਬੋਲ ਸਕਦਾ ਚੰਗੀ ਤਰ੍ਹਾਂ, ਠੀਕ ਹੈ। ਇਸ ਕਰਕੇ ਜੋ ਅੰਮ੍ਰਿਤਸਰ ਵਾਲੇ, ਤਰਨ ਤਾਰਨ ਵਾਲੇ ਥੋੜ੍ਹੀ ਜਿਹੀ ਨਿੰਦਿਆ ਕਰਦੇ ਆ ਕਿ ਸ਼ੁੱਧ ਬੋਲਿਆ ਕਰੋ, ਅਤੇ ਇਸ ਕਰਕੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਸਮਝਾ ਲਿਆ ਕਰੋ ਕਿ ਇਹ ਜਿਹੜੇ ਫਰਕ ਹੈ ਇਹ ਆ ਜਾਂਦੇ ਆ ਭਾਸ਼ਾ ਦੇ ਵਿੱਚ। ਗੁਰੂ ਨਾਨਕ ਦੇਵ ਜੀ ਦਾ ਜਨਮ ਉਤਸਵ ਕਦੋਂ ਮਨਾਇਆ ਜਾਂਦਾ ਹੈ? ਕੱਤਕ ਦੀ ਪੂਰਨਮਾਸ਼ੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕੱਤੇ ਦੀ ਪੂਰਨਮਾਸ਼ੀ ਨੂੰ ਜਨਮ ਹੋਇਆ ਸੀ ਜੀ, ਠੀਕ ਹੈ, ਅਤੇ ਇਸੇ ਹੀ ਦਿਨ ਜਨਮ ਉਤਸਵ ਆ ਜਿਹੜਾ ਮਨਾਇਆ ਜਾਂਦਾ। ਇਸੇ ਮਹੀਨੇ ਦੇ ਹਨੇਰ ਪੱਖ ਦੀ ਚੌਥੀ ਤਿੱਥ ਨੂੰ ਕਰਵਾ ਚੌਥ ਹੁੰਦਾ। ਕਰਵਾ ਚੌਥ ਹੁੰਦਾ ਕੱਤੇ ਮਹੀਨੇ ਦੇ ਜਿਹੜਾ ਹਨੇਰਾ ਪੱਖ ਚੱਲਦਾ ਉਸ ਦੀ ਚੌਥੀ ਤਰੀਕ ਨੂੰ। ਫਿਰ ਜੋ ਇਹ ਵਰਤ, ਇਸ ਵਰਤ ਤੋਂ ਚਾਰ ਦਿਨਾਂ ਬਾਅਦ, ਮਤਲਬ ਕਰਵਾ ਚੌਥ ਤੋਂ ਚਾਰ ਦਿਨਾਂ ਬਾਅਦ ਅਹੋਈ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ। ਅਹੋਈ ਦੇਵੀ ਦੀ ਪੂਜਾ ਕਿਸ ਲਈ ਹੁੰਦੀ ਹੈ? ਔਲਾਦ ਦੀ ਸੁੱਖ ਸ਼ਾਂਤੀ ਦੇ ਲਈ ਅਹੋਈ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ। ਤੁਹਾਨੂੰ ਪੁੱਛਿਆ ਜਾ ਸਕਦਾ। ਕੱਤਕ ਮਹੀਨੇ ਦਾ ਸਭ ਤੋਂ ਵੱਡਾ ਲੋਕ ਪੁਰਬ ਕਿਹੜਾ ਹੈ? ਦੀਵਾਲੀ। ਕੱਤਕ ਦੀ ਮੱਸਿਆ ਨੂੰ ਮਨਾਈ ਜਾਂਦੀ ਹੈ ਦੀਵਾਲੀ, ਕੱਤੇ ਮਹੀਨੇ ਦੀ ਮੱਸਿਆ। ਤੇ ਪੂਜਾ ਕਿਸ ਦੀ ਹੁੰਦੀ ਹੈ? ਲక్ష్ਮੀ ਦੀ। ਪੰਜਾਬ ਵਿੱਚ ਦੀਵਾਲੀ ਮਸ਼ਹੂਰ ਹੈ, ਦੀਵਾਲੀ ਅੰਮ੍ਰਿਤਸਰ ਦੀ। ਅੰਮ੍ਰਿਤਸਰ ਵਿੱਚ ਦੀਵਾਲੀ ਦਾ ਮੁੱਢ ਕਿਸ ਗੁਰੂ ਸਮੇਂ ਬੱਝਿਆ ਸੀ? ਸ੍ਰੀ ਗੁਰੂ ਹਰਗੋਬਿੰਦ ਜੀ ਦੇ ਸਮੇਂ ਇਹ ਜਿਹੜਾ ਅੰਮ੍ਰਿਤਸਰ ਦੇ ਵਿੱਚ ਮੁੱਢ ਬੱਝਿਆ। ਦੀਵਾਲੀ ਕਾਫੀ ਪੁਰਾਣਾ ਤਿਉਹਾਰ ਹੈ, ਠੀਕ ਹੈ ਜੀ, ਪਰ ਅੰਮ੍ਰਿਤਸਰ ਦੇ ਵਿੱਚ ਜਿਹੜਾ ਮੁੱਢ ਵੱਜਿਆ ਇਹ ਵੱਜਿਆ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਸਮੇਂ ਤੋਂ। ਬਵੰਜਾ ਰਾਜਿਆਂ ਨੂੰ ਰਿਹਾ ਕਰਵਾਇਆ ਸੀ ਜੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ। ਦੀਵਾਲੀ ਮੌਸਮੀ ਉਤਸਵ ਹੈ, ਇਹ ਤੁਹਾਨੂੰ ਪੁੱਛਿਆ ਜਾ ਸਕਦਾ। ਜੋ ਆਪਾਂ ਰਾਮਚੰਦਰ ਨਾਲ ਕਰਦੇ ਹਾਂ ਉਹ ਇੱਕ ਮਿਥਿਹਾਸ ਹੈ, ਇਸ ਤੋਂ ਵੀ ਜਿਹੜਾ ਇਹ ਪ੍ਰਾਚੀਨ ਤਿਉਹਾਰ ਹੈ। ਦੀਵਾਲੀ ਇੱਕ ਮੌਸਮੀ ਤਿਉਹਾਰ ਉਤਸਵ ਅਸੀਂ ਕਹਿ ਸਕਦੇ ਹਾਂ। ਹਾਂ, ਸੰਬੰਧਿਤ ਪੁੱਛਿਆ ਗਿਆ, ਪ੍ਰਾਚੀਨ ਸੰਬੰਧ ਮਿਥਿਹਾਸ ਰਾਮਚੰਦਰ ਨਾਲ ਕਰ ਸਕਦੇ ਹੋ। ਅੰਮ੍ਰਿਤਸਰ ਦੇ ਵਿੱਚ ਅਸੀਂ ਕਰਾਂਗੇ ਸ੍ਰੀ ਗੁਰੂ ਹਰਗੋਬਿੰਦ ਜੀ। ਲੋਹੜੀ ਕਦੋਂ ਮਨਾਈ ਜਾਂਦੀ ਹੈ? ਪੋਹ ਮਹੀਨੇ ਦੇ ਆਖਰੀ ਦਿਨ, ਜੋ ਸਾਡਾ ਬਿਕਰਮੀ ਸਮਾਂ ਚੱਲਦਾ ਉਦੋਂ ਜੋ ਪੋਹ ਮਹੀਨਾ ਹੁੰਦਾ, ਆਖਰੀ ਦਿਨ ਹੁੰਦਾ ਉਸ ਦਿਨ, ਠੀਕ ਹੈ। ਤੇ ਸੁੰਦਰ ਮੁੰਦਰੀਏ ਜਿਹੜਾ ਗੀਤ ਹੈ ਇਹ ਹੈਗਾ ਸਾਡਾ ਸੰਬੰਧਿਤ ਲੋਹੜੀ ਦੇ ਨਾਲ। ਮਕਰ ਸੰਕ੍ਰਾਂਤੀ ਕਦੋਂ ਹੁੰਦੀ ਹੈ? ਇਹ ਯਾਦ ਰੱਖਣਾ, ਦੋਨੇ ਹੀ ਪ੍ਰਸ਼ਨ ਅਗਲੇ ਪਹਿਲੀ ਮਾਘ ਨੂੰ, ਮਤਲਬ ਲੋਹੜੀ ਤੋਂ ਅਗਲੇ ਦਿਨ ਹੁੰਦੀ ਹੈ ਮਕਰ ਸੰਕ੍ਰਾਂਤੀ। ਕਿਹੜਾ ਤਿਉਹਾਰ ਮਕਰ ਸੰਕ੍ਰਾਂਤੀ ਦਾ ਰੂਪ ਹੈ? ਮਾਘੀ। ਜੋ ਮਾਘੀ ਹੈ ਜੀ, ਇਹ ਮਕਰ ਸੰਕ੍ਰਾਂਤੀ ਦਾ ਹੀ ਪੰਜਾਬੀ ਰੂਪ ਹੈ। ਮਤਲਬ ਮਾਘੀ ਬਾਅਦ ਵਿੱਚ ਮਨਾਈ ਜਾਣ ਲੱਗੀ ਆ, ਪਹਿਲਾਂ ਇਹ ਮਨਾਈ ਜਾਂਦੀ ਸੀ ਮਕਰ ਸੰਕ੍ਰਾਂਤੀ। ਮਕਰ ਸੰਕ੍ਰਾਂਤੀ ਨੂੰ ਪੰਜਾਬੀ ਰੂਪ ਦਿੱਤਾ ਤੇ ਇਹ ਬਣ ਗਿਆ ਸਾਡਾ ਮਾਘੀ ਦਾ ਮੇਲਾ। ਮੇਲਾ ਮਾਘੀ ਮਸ਼ਹੂਰ ਹੈ ਸ਼੍ਰੀ ਮੁਕਤਸਰ ਸਾਹਿਬ ਖਿਦਰਾਣਾ ਦਾ ਮੇਲਾ ਮਾਘੀ ਮਸ਼ਹੂਰ ਹੈ। ਠੀਕ ਹੈ ਜੀ। ਸਾਡਾ ਅਗਲਾ ਪ੍ਰਸ਼ਨ ਜੀ, ਫੱਗਣ ਦੀ ਮੱਸਿਆ ਨੂੰ ਕਿਹੜਾ ਪੁਰਬ ਹੁੰਦਾ ਹੈ? ਸ਼ਿਵਰਾਤਰੀ। ਇਹ ਯਾਦ ਰੱਖਣਾ, ਫੱਗਣ ਦੀ ਮੱਸਿਆ ਨੂੰ ਹੁੰਦੀ ਹੈ ਸ਼ਿਵਰਾਤਰੀ। ਪੰਜਾਬ ਦੇ ਮੇਲੇ ਅਤੇ ਤਿਉਹਾਰ ਲੇਖ ਕਿਸ ਦੀ ਰਚਨਾ ਹੈ? ਇਹ ਹੈ ਐਸ ਐਸ ਵਣਜਾਰਾ ਬੇਦੀ ਦੀ ਰਚਨਾ, ਸੁਹਿੰਦਰ ਸਿੰਘ ਵਣਜਾਰਾ ਬੇਦੀ। ਮੇਰਾ ਨਾਨਕਾ ਪਿੰਡ ਮੇਰਾ ਦਾਦਕਾ ਪਿੰਡ, ਇਹ ਰਚਨਾ ਰਚਨਾਵਾਂ ਕਿਸ ਦੀਆਂ ਹਨ? ਸੁਹਿੰਦਰ ਸਿੰਘ ਵਣਜਾਰਾ ਬੇਦੀ ਦੀਆਂ। ਗਲੀਏ ਚਿੱਕੜ ਦੂਰ ਘਰ ਕਿਸ ਦੀ ਸਵੈ ਜੀਵਨੀ ਹੈ? S S Vanjara Bedi. ਅਗਲੇ ਪ੍ਰਸ਼ਨ ਆਪਾਂ ਬਾਅਦ ਵਿੱਚ ਕਰਾਂਗੇ ਜੀ, ਇਹ ਸਵੈ ਜੀਵਨੀ ਮੈਂ ਪੜ੍ਹ ਰਿਹਾ, ਬਸ ਤਿੰਨ ਚਾਰ ਇਹਦੇ ਕਾਂਡ ਰਹਿ ਗਏ ਸਵੈ ਜੀਵਨੀ ਦੇ ਪੜ੍ਹਨ ਵਾਲੇ। ਤੇ ਇਸ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਲੇਖਕ ਦਾ ਪਰਿਵਾਰ ਪਾਕਿਸਤਾਨ ਦੇ ਵਿੱਚੋਂ ਉੱਜੜ ਕੇ, ਠੀਕ ਹੈ, ਸਭ ਕੁਛ ਤਬਾਹ ਕਰਵਾ ਕੇ ਆਪਣਾ ਇੱਧਰ ਆਉਂਦਾ ਅਤੇ ਫਿਰ ਇੱਧਰ ਮਜਬੂਰੀਆਂ ਉਹਨਾਂ ਨੂੰ ਘੇਰਦੀਆਂ, ਵੱਖ ਵੱਖ ਕੰਮ ਕਰਨੇ ਪੈਂਦੇ ਆ। ਅਤੇ ਵਣਜਾਰਾ ਬੇਦੀ ਜੀ ਉੱਨੀ ਸੌ ਸੰਤਾਲੀ ਤੋਂ ਬਾਅਦ ਦੇ ਕੁਝ ਸਾਲਾਂ ਦਾ ਵਰਣਨ ਆਪਣੀ ਇਸ ਸਵੈ ਜੀਵਨੀ ਦੇ ਵਿੱਚ ਕਰਦੇ ਆ, ਗਲੀਏ ਚਿੱਕੜ ਦੂਰ ਘਰ। ਇਸ ਬਾਰੇ ਆਪਾਂ ਫਿਰ ਕਦੇ ਚਰਚਾ ਕਰਾਂਗੇ। ਥੋੜ੍ਹਾ ਜਿਹਾ ਮਾਫ ਕਰਨਾ ਜੀ, ਠੀਕ ਆ, ਗਲੇ ਦੇ ਵਿੱਚ ਥੋੜ੍ਹੀ ਜਿਹੀ ਪਾਟੀ ਪਾਟੀ ਜਿਹੀ ਆਵਾਜ਼ ਆ ਰਹੀ ਹੈ, ਜੇ ਉੱਚੀ ਬੋਲਦਾ ਜ਼ਿਆਦਾ ਸਮੱਸਿਆ ਜੀ ਆ ਰਹੀ ਸੀ, ਇਸ ਕਰਕੇ ਮਾਫ ਕਰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।